ਸੋ ਮਨਿੰਦਰ ਜੀ, ਮੈਨੂੰ ਲੱਗਦਾ ਹੈ ਕਿ ਪਿਛਲੇ ਗਾਣਿਆਂ ਦੀ ਅਗਰ ਜ਼ਿਕਰ ਕੀਤਾ ਜਾਵੇ ਕਿ ਪਹਿਲੇ ਜ਼ਮਾਨੇ ਦੇ ਵਿੱਚ ਜਿਸ ਤਰੀਕੇ ਦੇ ਗਾਣੇ ਗਾਏ ਜਾਂਦੇ ਸੀਗੇ, ਇੱਕ ਅਲੱਗ ਮਿਠਾਸ, ਇੱਕ ਅਲੱਗ ਅਹਿਸਾਸ ਇਸ ਗਾਣੇ 'ਚ ਦੇਖਣ ਨੂੰ ਮਿਲਦੇ ਸੀ। ਹੁਣ ਦੇ ਗਾਣਿਆਂ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ?
ਇਹ ਦੇਖੋ, ਇਹ ਦੌਰ ਬਦਲਦਾ ਜੀ। ਪਹਿਲੇ ਗਾਣੇ ਜਿਹੜੇ ਸੀਗੇ, ਉਹਨਾਂ ਦੇ ਵਿੱਚ ਹੁੰਦਾ ਸੀ ਕੁਝ ਰੂਹਾਨੀਅਤ ਹੁੰਦੀ ਸੀ।
ਹੂੰ ਹੂੰ।
ਹੁਣ ਜਿੱਦਾਂ ਕਹਿ ਲਓ ਵੀ ਹਰ ਦਹਾਕੇ ਬਾਅਦ ਨਿਊ ਜਨਰੇਸ਼ਨ ਆਉਂਦੀ ਆ। ਸੋ ਜਿਹੜੀ ਨਿਊ ਜਨਰੇਸ਼ਨ ਆ, ਉਹ ਆਪਣੇ ਹਿਸਾਬ ਨਾਲ ਗਾ ਰਹੀ ਹੈ ਜੀ। ਅੱਜ ਦੇ ਗਾਣੇ ਘੱਟ, ਗਾਣੇ ਜਿਹੜੇ ਆ, ਗਾਣੇ ਘੱਟ ਲੱਗਦੇ, ਗੱਲਾਂ ਜ਼ਿਆਦਾ ਲੱਗਦੀਆਂ ਨੇ। ਜਿੱਦਾਂ ਰੈਪ ਟਾਈਪ ਹੋ ਗਏ, ਜਿੱਦਾਂ ਰੈਪ ਗੋਰੇ ਕਾਲੇ ਕਰਦੇ ਸੀਗੇ, ਉੱਦਾਂ ਹੀ ਆਪਣੇ ਪੰਜਾਬੀ ਜਿਹੜੇ ਸਿੰਗਰ ਉਹ ਰਾਹ ਤੇ ਤੁਰ ਪਏ ਆ। ਸੋ ਅੱਜ ਕੱਲ੍ਹ ਗਾਣੇ ਨਹੀਂ ਰਹਿ ਗਏ, ਅੱਜ ਕੱਲ੍ਹ ਗੱਲਾਂ ਰਹਿ ਗਈਆਂ, ਪਰ ਉਹ ਨਿਊ ਜਨਰੇਸ਼ਨ ਪਸੰਦ ਕਰ ਰਹੀ ਆ। ਸੋ ਜੋ ਪਸੰਦ ਆ ਸੋ ਚੱਲੂਗਾ। ਸੋ ਇਸ ਕਰਕੇ ਵੀ ਚੱਲੀ ਜਾ ਰਹੇ ਆ ਜੀ।